ਸਰਪੰਚ ਕਿੱਥੇ ਪਿੰਡ 'ਚ ਖਿੱਚ ਲਿਆਇਆ, ਉਰੋਂ ਕਿੱਥੋਂ ਵਧੀਆ ਸਮਾਨ ਮਿਲ ਜੂਗਾ?
ਤੈਨੂੰ ਬਹੁਤ ਵਧੀਆ ਸਮਾਨ ਪਿੰਡ ਕਰਕੇ ਤਾਂ ਸਸਤਾ ਮਿਲੂਗਾ। ਇਹਨਾਂ ਨੂੰ ਕੋਈ ਕਿਰਾਇਆ ਨਹੀਂ ਪੈਂਦਾ, ਕੋਈ ਓਪਰੇ ਖਰਚੇ ਨਹੀਂ ਪੈਂਦੇ।
ਅੱਛਾ।
ਸਾਰਾ ਸਮਾਨ ਤੈਨੂੰ 51,000 ਰੁਪਏ 'ਚ ਹੀ ਦਵਾ ਦੂੰਗਾ।
ਓਏ ਆਪਾਂ ਰੀਨਾ ਨੂੰ ਵਧੀਆ ਸਮਾਨ ਦਿੰਨਾ ਸੀ। ਵਧੀਆ
ਉਹ ਵਧੀਆ ਦਵਾਊਂ ਬਾਪੂ, ਵਧੀਆ ਦਵਾਊਂ। ਆਹ ਦੇਖ, ਇਹੋ ਜਿਹੇ ਬੈੱਡ ਬੁੱਡ ਕਿਵੇਂ ਪੁਰਾਣੇ ਜ਼ਮਾਨਿਆਂ ਦੇ।
ਕਿੱਡਾ ਜੁਗਾੜ ਹੈ ਤੇ ਹੋ ਹੋ ਹੋ, ਬੱਲੇ ਬੱਲੇ ਬੱਲੇ।
ਆ ਜਾ, ਤੈਨੂੰ ਪਹਿਲਾਂ ਉਹ ਸਕੀਮ ਦਿਖਾਉਣੇ ਆਗੇ।
ਕਿਹੜੀ ਸਕੀਮ ਆ ਗਈ?
ਜਿਹੜੀ 51,000 ਚ ਦਿੰਦੇ ਨੇ।
ਹੋ ਜਾਣਾ ਪਊ ਐਡੀ ਦੂਰ।
ਦੂਰ ਉਹ ਤਾਂ ਫਿਰ ਸ਼ੋਰੂਮ ਵੱਡਾ, ਜਦੋਂ ਦੂਰ ਜਾਣਾ ਹੀ ਪਊਗਾ।
ਕੰਮ ਵੀ ਜੁਗਾੜ ਹੀ ਬਾਹਲਾ ਵੱਡਾ, ਪਿੰਡ ਜੇ ਚ ਕਮਾਲ ਕਰੀ ਪਈ ਆ।
ਪਿੰਡ ਕਰਕੇ ਤਾਂ ਸਮਾਨ ਸਸਤਾ ਦੇ ਰਹੇ ਨੇ। ਆ ਜਾ, ਆ ਜਾ, ਹੋ ਚੱਲ ਭੱਜ ਕੇ।
ਆ ਜਾ, ਆ ਜਾ ਲੈ।
ਤੁਹਾਨੂੰ ਸਰਦਾਰ ਜੀ ਦੱਸਣਗੇ ਵੀ ਕੀ ਕੀ ਮਿਲੂ 51,000 ਚ।
ਸਰਦਾਰ ਜੀ, ਦੱਸੋ ਫਿਰ ਕੀ ਕੀ ਮਿਲੂਗਾ 51,000 ਚ?
51,000 ਰੁਪਏ ਦੇ ਵਿੱਚ ਤੁਹਾਨੂੰ ਪੂਰੇ ਘਰ ਦਾ ਸੈੱਟ ਦੇ ਦਾਂਗੇ। ਵਧੀਆ 80 ਇੰਚੀ ਬੈੱਡ ਮਿਲ ਜਾਊਗਾ।
ਐਡਾ ਵੱਡਾ।
ਨਾਲ ਉਹਦੇ ਗੱਦੇ ਮਿਲ ਜਾਣਗੇ, ਨਾਲ ਉਹਦੇ ਸਰਾਣੇ ਫ੍ਰੀ ਮਿਲ ਜਾਣਗੇ ਤੁਹਾਨੂੰ ਜੀ।
ਲੈ ਸਰਾਣੇ ਦਾ ਕੋਈ ਦਿੰਦੀ ਨਹੀਂ, ਤੁਸੀਂ ਸਰਾਣੇ ਵੀ ਨਾਲ
ਸਰਾਣੇ ਵੀ ਨਾਲ ਦਵਾਂਗੇ ਲਾਲਾ ਜੀ। ਨਾਲ ਆਹ ਪਿਆ ਸੋਫਾ ਤੁਹਾਡਾ 7 ਸੀਟਰ, ਵਧੀਆ ਵਧੀਆ 8 mm ਦਾ ਮੋਟਾ ਗਲਾਸ ਲੱਗਿਆ, ਗਾਰੰਟੀ ਵਾਰੰਟੀ 10 ਸਾਲਾਂ ਦੀ ਹੈ।
ਹਾ ਹਾ ਹਾ।
ਆਹ ਅਲਮਾਰੀ ਮਿਲ ਜੂ ਖੁੱਲੀ ਡੁੱਲੀ ਤੁਹਾਨੂੰ ਵਧੀਆ।
ਇਹ ਤਾਂ ਅਲਮਾਰੀ ਵੀ ਬਹੁਤ ਚੋਟੀ ਦੀ ਹੈਗੀ।
7x4 ਦੀ ਖੁੱਲੀ ਡੁੱਲੀ ਅਲਮਾਰੀ ਆ, ਸ਼ੀਸ਼ਾ ਸ਼ੂਸ਼ਾ ਵਧੀਆ ਲੱਗਿਆ ਲਾਲਾ ਜੀ ਦੇਖਣ ਨੂੰ।
ਬਾਲ ਚ ਖੱਸ ਚੜ ਗਏ ਨਾ ਮੇਰੇ।
ਹਾਂਜੀ ਹਾਂਜੀ ਲਾਲਾ ਜੀ, ਆ ਵੀ ਫ੍ਰੀ ਦੇ ਦਾਂਗੇ ਜੀ।
<laughs> ਪੂਰਾ। ਅੱਛਾ, ਐਡੀ ਵੱਡੀ ਕਿਆ ਬਾਤਾਂ ਨੇ, ਫਿਰ ਡਿਲੀਵਰੀ ਨਹੀਂ ਹੋਣੀ ਇਹਦੀ?
ਹਾਂਜੀ, ਪ੍ਰੈਸ ਟੇਬਲ ਨਾਲ ਫ੍ਰੀ ਦੇ ਦਾਂਗੇ। ਡਿਲੀਵਰੀ ਤੁਹਾਡੇ ਕਹਿਣ ਤੇ ਫ੍ਰੀ ਦੇ ਦਾਂਗੇ ਲਾਲਾ ਜੀ।
ਬੋਲ ਦੋ ਸਾਰਾ।
ਆਪਣਾ ਸਿੰਘ ਮਲਟੀ ਸਟੋਰ ਹੈ, ਮੱਲਣ ਪਿੰਡ ਹੈ, ਜੈਤੋ ਮੁਕਤਸਰ ਰੋਡ ਤੇ ਆ, 9803523555।
ਬਾਹਲਾ ਵੱਡਾ ਜੁਗਾੜਮੈਂਟ ਲਾਈ ਬੈਠੇ ਨੇ ਭਾਈ ਪਿੰਡ ਦੇ ਵਿੱਚ।